ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਬਸਤੀ ਬਗੀਚਾ ਸਿੰਘ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਬਾਘਾ ਮੋੜ ਇੱਥੋਂ ਨੇੜੇ ਆ। ਫਿਰੋਜ਼ਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਸੱਜਣੋ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਆ ਤੇ ਮੱਲਾਂ ਵਾਲੇ ਦੀ ਗੱਲ ਕਰੀਏ ਤਾਂ ਉਹ ਵੀ ਇੰਨੀ ਦੂਰੀ ਆ। ਘਰੇਲੂ ਪਰਿਵਾਰ ਕੋਲੇ ਸੱਜਣੋ ਘਰੇ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਵੀਰ ਹਰਾਂ ਨੇ ਇੱਕ ਆਪਣੇ ਘਰ ਦੀ ਮੈਂਹ ਫੋਰ ਸੇਲ ਵਿਕਾਊ ਕੀਤੀ ਆ Nilli Ravi ਦੀ। ਸਾਰੀ ਡਿਟੇਲ ਲੈਨੇ ਆ, ਕਿਹੜਾ ਸੂਆ ਸੂੰਦੀ ਆ ਸੱਜਣੋ ਤੇ ਕਿਹੜੇ ਪਿਛਲੇ ਸੂਏ ਦਾ ਕੀ ਇਹਦਾ ਦੁੱਧ ਦਾ ਰਿਕਾਰਡ ਰਿਹਾ ਕਰਮ ਵਾਲੀ ਦਾ। ਆਜੋ ਲਈਏ ਜਾਣਕਾਰੀ, ਫਿਰ ਤੋਰ ਤਾਰ ਕੇ ਵੀ ਵੇਹਣੇ ਆ। ਐਂਡ ਤੱਕ ਵੀਡੀਓ ਵੇਖਿਓ, ਤੁਹਾਡਾ ਧੰਨਵਾਦ। ਅਮ ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ ਜੀ, ਚੜ੍ਹਦੀ ਕਲਾ ਭਾਊ ਜੀ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ ਕੀ ਹੈ ਜੀ?
ਨਿਸ਼ਾਨ ਸਿੰਘ ਜੀ।
ਸਨ ਆਫ ਵੀਰ ਜੀ?
ਸਰਦਾਰ ਬਖਸ਼ੀਸ਼ ਸਿੰਘ ਜੀ।
ਸਰਦਾਰ ਬਖਸ਼ੀਸ਼ ਸਿੰਘ।
ਹਾਂਜੀ।
ਤੇ ਪਿੰਡ ਆਪਣਾ ਆ ਗਿਆ?
ਬਸਤੀ ਬਗੀਚਾ ਸਿੰਘ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਮੋਬਾਈਲ ਨੰਬਰ ਆਪਣਾ ਜੀ?
ਚੁਰਾਨਵੇਂ ਸੱਤ ਚੁਰਾਸੀ ਉੱਨੀ ਸੱਤ ਸੌ ਸੱਠ।
ਇੱਕ ਵਾਰੀ ਹੋਰ ਰਿਪੀਟ ਕਰਿਓ।
ਚੁਰਾਨਵੇਂ ਸੱਤ ਚੁਰਾਸੀ ਉੱਨੀ ਸੱਤ ਸੌ ਸੱਠ।
ਆਪਣੇ ਪਸ਼ੂ ਘਰ ਦੇ ਆ, ਵਪਾਰ ਲੈਣ ਦਾ ਤਾਂ ਨਹੀਂ ਨਾ ਕੰਮ?
ਨਹੀਂ, ਘਰ ਦੇ ਆ ਜੀ।
ਤੇ ਆਪਣੀ ਆਹ ਮੱਝ ਕਿਹੜਾ ਸੂਆ ਸੂਈ ਹੈ ਜੀ? ਆ ਸੂਗੀ ਹੁਣ?
ਇਹ ਤੀਜਾ ਸੂਆ ਜੀ।
ਇਹ ਤੀਜਾ ਸੂਆ ਸੂਗੀ।
ਹਾਂਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਜਿਹੜਾ ਇਹਨੇ ਕਰਮ ਵਾਲੀ ਨੇ ਦਿੱਤਾ?
ਇਹ ਹੈ ਪੰਦਰਾਂ ਸੋਲਾਂ ਕਿਲੋ ਦੁੱਧ।
ਪੰਦਰਾਂ ਸੋਲਾਂ ਕਿਲੋ ਦੁੱਧ ਦੇਗੀ।
ਹਾਂਜੀ।
ਤੇ ਚੋਣ ਚਾਨ ਨੂੰ ਇੱਕ ਨੰਬਰ ਆ ਨਾ ਜੀ?
ਬਹੁਤ ਵਧੀਆ ਜੀ।
ਪੋਲੀ?
ਕੋਈ ਬੱਚਿਆਂ ਦੀ ਛੱਡੀ ਦਾ ਪੋਲੀ, ਜਦੋਂ ਮਰਜ਼ੀ ਥਾਪੀ ਮਾਰ ਕੇ ਚੋ ਲਈਏ ਬਿਨਾਂ ਬੱਚੇ ਤੋਂ।
ਅੱਛਾ, ਠੀਕ ਆ, ਬਿਨਾਂ ਬੱਚੇ ਤੋਂ ਵੀ ਭਾਵੇਂ ਚੋਲੋ, ਵੀ ਏਡੀ ਸੀਲ ਆ।
ਹਾਂਜੀ, ਬਿਲਕੁਲ ਜੀ।
ਠੀਕ ਆ। ਤੇ ਦਿਨ ਕਿੰਨੇ ਰਹਿ ਗਏ ਜੀ ਇਹਦੇ ਸੂਣ 'ਚ?
ਇਹਨਾਂ ਦੇ ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ। ਅੱਜ ਮੰਨ ਲਓ ਵੀ ਸੋਲਾਂ ਸਤਾਰਾਂ ਤਰੀਕ ਹੋ ਗਈ ਹਨਾ?
ਸੋਲਾਂ ਸਤਾਰਾਂ ਹੋ ਗਈ। ਹਾਂਜੀ,
ਹਜੇ ਮੰਨ ਲਓ ਵੀ ਪੰਜ ਛੇ ਦਿਨ ਇਹਦੇ ਸੂਣ 'ਚ ਪਏ ਆ।
ਪਏ ਆ ਜੀ।
ਠੀਕ ਆ, ਠੀਕ ਆ, ਠੀਕ। ਤੇ ਥਣਾ ਥੁਣਾ ਲੋ ਭਾਰ ਪੂਰ ਲੋਕੇ ਨਾ?
ਮੈਂ ਨਾ ਬਿਲਕੁਲ ਓਕੇ, ਬਿਲਕੁਲ।
ਠੀਕ ਹੈ ਜੀ।
ਐ।
ਸੱਜਣੋ ਤੋਰ ਚੈੱਕ ਕਰਾਉਣੇ ਆ ਤੁਹਾਨੂੰ। ਪੋਲੀ ਬਾਈ ਹਰੀ ਕਹਿੰਦੇ ਓਕੇ ਰਿਪੋਰਟ ਆ, ਭਾਰ ਪੂਰ ਲਿਓ ਬੇਫਿਕਰ ਹੋ ਜਾਓ ਥਣਾ ਲਿਓ। ਪੱਚੀ ਨੂੰ ਦਿਨ ਪੂਰੇ ਆ ਸੱਜਣੋ। ਪੰਦਰਾਂ ਸੇਰੀ ਮੈਂ ਵਿਖਾ ਰਿਹਾ ਤੁਹਾਨੂੰ ਬਸਤੀ ਬਗੀਚਾ ਸਿੰਘ ਵਾਲੀ, ਕਰ ਲਓ ਚੈੱਕ। ਲੇਵਾ ਭਾਂਡਾ ਹੁਣ ਵੀ ਚੰਗਾ ਮੈਂ ਕੋਲੇ, ਬਾਕੀ ਹਜੇ ਦਿਨ ਕੱਢਦੀ ਆ ਸੱਜਣੋ ਤੇ ਸੂੰਦੀ ਕਰਦੀ ਮੈਂ ਚੰਗਾ ਲੇਵਾ ਬਣਾਊਗੀ। ਬੰਨ੍ਹ ਦੇ ਭਾਵੇਂ ਇੱਥੇ ਹੀ। ਪਸ਼ੂਆਂ 'ਚ ਆ ਗਈ ਆ ਸੱਜਣੋ।
ਇਹ ਲੈ ਬਾਹਰ।
ਸੱਜਣੋ, ਅੱਖ ਉੱਖ ਚੈੱਕ ਕਰ ਲਓ, ਪਟਾ ਮਹਿੰ ਦਾ। ਹਾਂ, ਲੈ ਚੱਲ ਲੈ। ਤੇ ਸਰੀਰ ਸਰੂਰ ਢਾਂਚਾ ਤੁਹਾਡੇ ਸਾਹਮਣੇ ਆ, ਬੋਡੀ ਸਟਰਕਚਰ ਮਹਿੰ ਦਾ, ਕਿਉਂਕਿ Nilli Ravi ਦੇ ਪੱਖ 'ਚ ਵੇਖੀਏ ਤਾਂ ਕੱਦ ਫੁੱਲ ਆ, ਕਰਮਾਂ ਵਾਲੀ ਦਾ ਵਜਨ ਵੀ ਪੂਰਾ। ਤੇ ਬਾਕੀ ਜੋ ਵੀ ਚੀਜ਼ ਆ ਉਹ ਤੁਹਾਡੇ ਸਾਹਮਣੇ ਆ। ਮਗਰਲੇ ਪੈਰਾਂ ਤੇ ਨਿਸ਼ਾਨ ਹੈਗੇ ਆ, ਪੂਛ, ਸਿਰ ਮੂੰਹ ਚੈੱਕ ਕਰ ਦੇਖੋ। ਤੇ ਇਸ ਸਾਈਡ ਤੋਂ ਵੀ ਇਹਦੇ ਥਣ ਲੇਵੇ ਦੀ ਜਿਹੜੀ ਕੁਆਲਿਟੀ ਆ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਓਕੇ ਰਿਪੋਰਟ ਆ। ਤੇ ਚੰਗੇ ਦੁੱਧ ਵਾਲੀ ਮੈਂ ਤੁਹਾਨੂੰ ਵਿਖਾਤੀ ਆ ਪੈ ਫਿਰੋਜ਼ਪੁਰ ਜ਼ਿਲ੍ਹੇ ਦੀ ਬਾਰਡਰ ਲਾਈਨ ਦੀ। ਪੂਰੀ ਮਣਕਣੀ ਅੱਖ ਆ, ਤੀਜਾ ਸੂਆ ਸੱਜਣੋ। ਬਾਕੀ ਵੇਖੋ। ਤੇ ਵੀਰ ਜੀ, ਇਹਦਾ ਫਿਰ ਆਪਾਂ ਜਿਹੜੀ ਆਪਣੀ ਮੱਝ ਵਿਕਾਊ ਕੀਤੀ ਆ, ਇਹਦਾ ਰੇਟ ਕੀ ਕਰੀਏ?
ਹਾਂਜੀ, ਰੇਟ ਫੋਨ ਤੇ ਕਰ ਲਾਂਗੇ।
ਮੁੱਲ ਇਹਦਾ ਆਪਾਂ ਫੋਨ ਤੇ ਕਰਨਾ, ਜਾਇਜ਼ ਹੀ ਹੋਊਗਾ, ਨਜਾਇਜ਼ ਤਾਂ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਜਾਇਜ਼ ਹੀ ਕਰਾਂਗੇ।
ਹਨਾ, ਆਪਣੇ ਘਰ ਦੀ ਆ ਵੀ ਜੇ ਦਾ ਵਪਾਰ ਲੈਣ ਚਾਹੀਏ ਹੋਵੇ ਫਿਰ ਤਾਂ ਆਪਾਂ ਕਹਿਣਾ ਵੀ ਨਫਾ ਲੈ ਕੇ ਹੀ ਦੇਣੀ ਆ, ਤੇ ਵੀ ਜਾਇਜ਼ ਮੁੱਲ ਕਰਾਂਗੇ ਤੇ ਕਰਾਂਗੇ ਫੋਨ ਤੇ।
ਹਾਂਜੀ, ਘਰ ਦੀ, ਬਿਲਕੁਲ ਘਰ ਦੀ। ਹਾਂ ਨਹੀਂ, ਹਾਂ ਨਹੀਂ ਨਹੀਂ ਯਾਰ, ਕਰ ਫੋਨ ਤੇ ਕਰ ਲਾਂਗੇ।
ਚਲੋ ਕੋਈ ਗੱਲ ਨਹੀਂ, ਧੰਨਵਾਦ ਜੀ। ਮੱਝ ਐ ਨੂੰ ਕਰ ਦਿਓ ਪਿੱਛੋਂ। ਲਓ ਵੀ ਸੱਜਣੋ, ਵੀਰ ਹਰੀ ਕਹਿੰਦੇ ਵੀ ਮੁੱਲ ਜਿਹੜਾ ਆਪਾਂ ਇਹਦਾ ਕਰਮ ਵਾਲੀ ਦਾ ਤੈਅ ਕਰਾਂਗੇ ਉਹ ਫੋਨ ਤੇ, ਤੇ ਬਾਕੀ ਤੁਸੀਂ ਕਨੈਕਟ ਕਰ ਲਿਓ। ਤੁਹਾਨੂੰ ਮੈਂ ਪੁੱਛਤਾ ਵੀ, ਉਹ ਕਹਿੰਦੇ ਵੀ ਨਜਾਇਜ਼ ਨਹੀਂ ਹੋਊਗਾ, ਜਾਇਜ਼ ਹੋਊਗਾ ਰੇਟ। ਵੇਖੋ, ਟੌਪ ਦੀ ਮੈਂ ਵਿਖਾਤੀ ਆ ਤੁਹਾਨੂੰ ਸੱਜਣੋ, ਕਰਕੇ ਤਸੱਲੀ ਤੇ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।